ਬਹੁਤ ਮਾੜਾ ਹੋਇਆ ਜੀ, ਮਨ ਨੂੰ ਬੜੀ ਸੱਟ ਲੱਗੀ ਹੈ। ਸਾਡੇ ਲੰਬੇ ਸਮੇਂ ਦੇ ਚੰਗੇ ਮਾੜੇ ਟਾਈਮਾਂ ਦੇ ਸੰਘਰਸ਼ ਦੇ ਸਾਥੀ ਸੀ ਡਾਕਟਰ Kashmir Singh Sohal, ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚੱਲ ਗਏ। ਬਿਮਾਰੀ ਲੰਬਾ ਸਮਾਂ ਨਾਲ ਜੂਝ ਰਹੇ ਸੀਗੇ, ਪਰ ਤੇਰਾ ਭਾਣਾ ਮੀਠਾ ਲਾਗੇ, ਜ਼ੋਰ ਨਹੀਂ ਚੱਲਦਾ ਹੈਗਾ ਪ੍ਰਮਾਤਮਾ ਦੇ ਅੱਗੇ ਕਿਸੇ ਦਾ। ਸੋ ਅੱਜ ਪਰਿਵਾਰ ਦੇ ਨਾਲ ਦੁੱਖ ਮਨਾਉਣ ਦੇ ਲਈ ਅਸੀਂ ਸਾਰੀ, ਮੈਂ, ਸਪੀਕਰ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਪਾਰਟੀ ਦੇ ਸਾਰੇ ਅਹੁਦੇਦਾਰ ਅਸੀਂ ਪਹੁੰਚੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣਗੇ, ਪਰਿਵਾਰ ਨੂੰ ਸਗੇ ਸੰਬੰਧੀ ਭਾਣਾ ਮੰਨਣ ਦਾ ਬਲ ਬਖਸ਼ਣਗੇ।
ਸਰ, ਦੁੱਖ ਦੀ ਇਸ ਘੜੀ ਦੇ ਵਿੱਚ ਤਰਨਤਾਰਨ ਪਹੁੰਚੇ ਐਮਐਲਏ, ਕੀ
ਦੇਖੋ, ਐਮਐਲਏ ਸਾਹਿਬ ਦੇ ਜਾਣ ਦੇ ਨਾਲ ਬਹੁਤ ਵੱਡਾ ਜਿਹੜਾ, ਜਿੱਥੇ ਮੈਂ ਸਮਝਦਾ ਇਲਾਕੇ ਨੂੰ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਇਲਾਕੇ ਨੂੰ ਘਾਟਾ ਪਿਆ, ਕਿਉਂਕਿ ਬੜੇ ਵਧੀਆ ਮਿਹਨਤੀ ਮਿਲਾਪੜੇ ਸੁਭਾਅ ਦੇ ਮਾਲਕ ਸੀਗੇ ਔਰ ਹਰ ਇੱਕ ਬੰਦੇ ਨੂੰ ਖੁਸ਼ ਹੋ ਕੇ ਮਿਲਦੇ ਸੀਗੇ। ਪਰ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਚੱਲਦਾ, ਇਹ ਉਸ ਪਰਮਾਤਮਾ ਦੇ ਹੱਥ ਵੱਸ ਆ। ਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
ਦੇਖੋ ਜੀ, ਅਸੀਂ ਸਾਰੇ ਹੀ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਜੀ ਰਮਨ ਅਰੋੜਾ ਜੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪਾਰਟੀ ਦੇ ਹੋਰ ਅਹੁਦੇਦਾਰ ਸਾਹਿਬਾਨ, ਸਾਰੇ ਅੱਜ ਇੱਥੇ ਆਏ ਆ। ਸਾਡੇ ਬਹੁਤ ਹੀ ਪਿਆਰੇ ਸਾਥੀ, ਸਤਿਕਾਰਯੋਗ ਸਾਥੀ ਐਮਐਲਏ ਤਰਨਤਾਰਨ ਡਾਕਟਰ Kashmir Singh Sohal ਬੜੀ ਨਾਮੁਰਾਦ ਬਿਮਾਰੀ ਤੋਂ ਪੀੜਤ ਸਨ। ਕੱਲ੍ਹ ਉਹ ਅਕਾਲ ਚਲਾਣਾ ਕਰ ਗਏ। ਸੋ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਪਹੁੰਚੇ ਆ ਸਾਰੇ, ਸਾਡਾ ਫਰਜ਼ ਬਣਦਾ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਪਰਨਾ- ਪਰਿਵਾਰ ਨੂੰ ਇਹ ਜਿਹੜਾ ਭਾਣਾ, ਬੜਾ ਕਰੜਾ ਭਾਣਾ, ਉਹ ਮੰਨਣ ਦਾ ਬਲ ਬਖਸ਼ਣ। ਬੜਾ ਦੁੱਖ ਹੋਇਆ, ਬੜਾ ਸਾਥ ਦਿੱਤਾ ਉਹਨਾਂ ਨੇ ਹਮੇਸ਼ਾ, ਸਾਡੇ ਸੰਘਰਸ਼ ਦੇ ਵਿੱਚ ਬੜਾ ਸਾਥ ਦਿੱਤਾ ਪਾਰਟੀ ਦਾ ਉਹਨਾਂ ਨੇ, ਸਾਡਾ ਪਰਸਨਲੀ ਬੜਾ ਬੜਾ ਸਾਥ ਦਿੱਤਾ। ਸੋ ਇੱਕ ਪਿਆਰਾ ਸੱਜਣ, ਸਾਡਾ ਰੰਗਲਾ ਸੱਜਣ ਚਲਾ ਗਿਆ, ਬਹੁਤ ਦੁੱਖ ਹੈ ਜੀ।
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਬਹੁਤ ਪਿਆਰੇ ਮਿੱਤਰ ਵੀ ਹੀ, ਸਾਡੀ ਪਾਰਟੀ ਦੇ ਸੀਨੀਅਰ ਆਗੂ ਸੀਗੇ, ਇਸ ਹਲਕੇ ਤੋਂ ਐਮਐਲਏ ਸਾਹਿਬ ਸੀਗੇ। ਅਸੀਂ ਇਕੱਠਿਆਂ ਨੇ ਮਾਝੇ ਦੇ ਵਿੱਚ ਪਾਰਟੀ ਬਿਲਡ ਕੀਤੀ, ਬੜਾ ਕੰਮ ਕੀਤਾ ਸੀ। ਉਹ ਆਪ ਅੱਖਾਂ ਦੇ ਸਰਜਨ ਸੀਗੇ, ਬੜੇ ਸਿਆਣੇ ਡਾਕਟਰ ਸੀਗੇ, ਪਰ ਇਹ ਬਿਮਾਰੀ ਕਿੱਦਾਂ ਲੱਗ ਗਈ ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਸੋ ਮੈਂ ਸਮਝਦਾ ਕਿ ਸਾਨੂੰ ਵੀ, ਸਾਡੀ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ,
ਮੈਂ ਤਾਂ ਕੱਲ ਮੈਂ ਤਾਂ ਕੱਲ ਨੂੰ ਇੰਟੀਮੇਟ ਕਰ ਦੇਣਾ,
ਉਹਨਾਂ ਦੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ।
ਕਰਨਾ ਪੈਂਦਾ, ਉਹ ਮੈਂਡੇਟਰੀ ਹੈ।
ਸੋ ਗੁਰੂ ਮਹਾਰਾਜ ਦੇ ਅਗਾੜੀ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ।
ਸੈਕਿੰਡ ਡੇ ਜਦੋਂ ਜਦੋਂ ਤੁਹਾਨੂੰ ਇੰਟੀਮੇਸ਼ਨ ਆਉਂਦੀ, ਨਾਲ ਦੀ ਨਾਲ ਇੰਟੀਮੇਟ ਕਰਨਾ ਉਹਦਾ।
ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਬਹੁਤ ਦੁਖਦਾਈ ਗੱਲ ਹੈ ਔਰ ਕੁਝ ਸਮੇਂ ਪਹਿਲੋਂ ਦੀ ਗੱਲ ਹੈ ਕਿ ਮੈਂ ਮੈਨੂੰ ਕਸ਼ਮੀਰ ਸਿੰਘ ਜੀ ਨੇ ਘਰੇ ਸੱਦਿਆ ਸੀਗਾ ਔਰ ਮੇਰੇ ਨਾਲ ਗੱਲਬਾਤ ਕੀਤੀ ਸੀਗੀ, ਕਿਉਂਕਿ ਅਸੀਂ ਨ- ਨਸ਼ਿਆਂ ਦੇ ਮਾ ਸਾਡੀਆਂ ਕਮੇਟੀਆਂ ਚੱਲ ਰਹੀਆਂ ਸੀਗੀਆਂ, ਪ੍ਰੋਗਰਾਮਸ ਚੱਲ ਰਹੇ ਸੀਗੇ ਪਿੰਡਾਂ ਦੇ ਵਿੱਚ। ਉਦੋਂ ਵੀ ਉਹਨਾਂ ਦੀ ਤਬੀਅਤ ਖਰਾਬ ਸੀਗੀ, ਬਟ ਉਹਨਾਂ ਦਾ ਹੌਸਲਾ ਇੰਨਾ ਮਜ਼ਬੂਤ ਸੀਗਾ ਕਿ ਉਹ ਫਿਰ ਵੀ ਕਹਿੰਦੇ ਸੀਗੇ ਕਿ ਮੈਂ ਸ਼ਾਮਾਂ ਦੇ ਪ੍ਰੋਗਰਾਮ ਕਰਕੇ ਆਊਂਗਾ, ਮੈਂ ਪਿੰਡਾਂ 'ਚ ਜਾ ਕੇ ਗੱਲ ਕਰਨੀ ਹੈ ਲੋਕਾਂ ਦੇ ਨਾਲ। ਔਰ ਬਹੁਤ ਹੀ ਡੈਡੀਕੇਟਿਡ ਸੀਗੇ ਆਪਣੇ ਕੰਮ ਦੇ ਪ੍ਰਤੀ ਔਰ ਮਤਲਬ ਇਮਾਨਦਾਰੀ ਸੀਗੀ ਉਹਨਾਂ ਦੇ ਵਿੱਚ ਆਪਣੇ ਕੰਮ ਨੂੰ ਲੈ ਕੇ। ਸੋ ਮੈਨੂੰ ਤੇ ਅੱਜ ਵੀ ਇਸ ਗੱਲ ਦੇ ਉੱਤੇ ਯਕੀਨ ਨਹੀਂ ਆਉਂਦਾ ਕਿ ਉਹ ਸਾਡੇ ਵਿੱਚੋਂ ਚਲੇ ਗਏ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੇਖੋ, ਉਹਨਾਂ ਦੀ ਕੋਈ ਕਮੀ ਤੇ ਪੂਰੀ ਨਹੀਂ ਕਰ ਸਕਦਾ, ਪਰਿਵਾਰ ਨੂੰ ਅਸੀਂ ਹੌਸਲਾ ਦੇਣਾ ਚਾਹੁੰਦੇ ਹਾਂ ਔਰ ਬਸ ਉਹਨਾਂ ਦੀ ਕਾਫੀ ਲੰਬੇ ਤੋਂ ਤਬੀਅਤ ਖਰਾਬ ਸੀਗੀ। ਬਸ ਇਹੀ ਹੈ ਕੁਛ ਕਿ ਪਾਰਟੀ ਨੂੰ ਘਾਟਾ ਹੋਇਆ ਉਹਨਾਂ ਦੇ ਜਾਣ ਦੇ ਨਾਲ। Thank you ਜੀ।